Baba Farid ji ਦੇ ਆਗਮਨ ਪੁਰਬ ਮੌਕੇ ਸਾਲਾਨਾ ਸਮਾਗਮਾਂ ਦੌਰਾਨ ਟਿੱਲਾ Baba Farid ਤੋਂ ਗੁਰਦੁਆਰਾ ਗੋਦੜੀ ਸਾਹਿਬ ਤੱਕ ਕੱਢੇ ਗਏ ਨਗਰ ਕੀਰਤਨ ਤੋਂ ਬਾਅਦ ਸ਼ਹਿਰ ਦੀ ਸਾਫ਼ ਸਫਾਈ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ। ਇਹ ਸਾਫ਼ ਸਫਾਈ ਕਮੇਟੀ ਵੱਲੋਂ faridkot ਸ਼ਹਿਰ ਤੋਂ ਲੈ ਕੇ ਕੋਟਕਪੂਰਾ ਦੇ ਨਵੇਂ ਬਣੇ ਪੁਲਾਂ ਤੱਕ ਕੀਤੀ ਗਈ। ਇਸੇ ਲੜੀ ਤਹਿਤ ਅੱਜ ਹਲਕਾ ਵਿਧਾਇਕ ਸਰਦਾਰ ਗੁਰਦੇਵ ਸਿੰਘ ਸੇਖੋਂ, ਜ਼ਿਲ੍ਹਾ ਪ੍ਰਧਾਨ ਗੁਰਤੇਜ ਸਿੰਘ ਖੋਸਾ ਅਤੇ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਵੱਲੋਂ ਵੀ ਸਫਾਈ ਮੁਹਿੰਮ ਚਲਾਈ ਗਈ। ਇਹ ਮੁਹਿੰਮ ਮਾਈ ਗੋਦੜੀ ਸਾਹਿਬ ਤੋਂ ਲੈ ਕੇ ਨਹਿਰ ਦੇ ਪੁਲਾਂ ਤੱਕ ਚੱਲੀ, ਜਿਸ ਵਿੱਚ ਸੜਕਾਂ ਦੇ ਕਿਨਾਰੇ ਅਤੇ ਆਸ-ਪਾਸ ਦੇ ਇਲਾਕਿਆਂ ਵਿੱਚ ਸਫਾਈ ਕੀਤੀ ਗਈ। ਇਸ ਉਪਰਾਲੇ ਦਾ ਮੁੱਖ ਮੰਤਵ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ ਅਤੇ ਧਾਰਮਿਕ ਸਥਾਨਾਂ ਦੇ ਮਾਣ ਸਤਿਕਾਰ ਨੂੰ ਬਣਾਈ ਰੱਖਣਾ ਸੀ। ਇਸ ਮੌਕੇ ਆਪ ਦੇ ਵਲੰਟੀਅਰ ਅਤੇ ਆਗੂਆਂ ਨੇ ਭਵਿੱਖ ਵਿੱਚ ਵੀ ਅਜਿਹੇ ਸਮਾਜ ਸੇਵੀ ਕੰਮ ਜਾਰੀ ਰੱਖਣ ਦਾ ਪ੍ਰਣ ਕੀਤਾ। ਮੌਕੇ ਤੇ ਪਹੁੰਚੇ ਹਲਕਾ ਵਿਧਾਇਕ ਸਰਦਾਰ ਗੁਰਦੇਵ ਸਿੰਘ ਸੇਖੋਂ ਨੇ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ਬਾਨੀ।
Farid ਜੀ ਦੇ 810ਵੇਂ ਆਗਮਨ ਪੁਰਬ ਦੇ ਉੱਤੇ ਬਹੁਤ ਵੱਡਾ ਮੇਲਾ ਹੋਇਆ। ਕੁਝ ਲੱਖਾਂ ਲੋਕਾਂ ਨੇ ਇੱਥੇ ਨਤਮਸਤਕ ਹੋ ਕੇ ਆਪਣੀਆਂ ਮਨ ਦੀਆਂ ਮੁਰਾਦਾਂ ਮੰਗੀਆਂ ਔਰ Baba Farid ਜੀ ਕਿਰਪਾ ਕਰਦੇ ਆ, ਉਹਨਾਂ ਦੀਆਂ ਮੁਰਾਦਾਂ ਪੂਰੀਆਂ ਕਰਦੇ। ਔਰ ਕੱਲ ਮੇਲਾ ਸਮਾਪਤ ਹੋਇਆ। ਅੱਜ ਆਮ ਆਦਮੀ ਪਾਰਟੀ ਦੀ ਸਮੁੱਚੀ ਯੂਥ ਟੀਮ ਹੈ ਜਿਹੜੀ, ਉਹ ਜ਼ਿਲ੍ਹੇ ਦੀ ਟੀਮ, ਹਲਕੇ ਦੀ ਟੀਮ ਇੱਥੇ ਆ ਕੇ ਅੱਜ ਸਵੇਰ ਤੋਂ ਲੱਗੇ ਹੋਏ ਆ ਮਾਈ ਗੋਦੜੀ ਸਾਹਿਬ ਤੋਂ ਲੈ ਕੇ, ਕਿਉਂਕਿ ਇਸ ਤੋਂ ਪਿੱਛੇ ਜਿਹੜਾ ਏਰੀਆ ਹੈ ਉਹ ਕਮੇਟੀ ਦਾ ਪੈਂਦਾ, ਉਹ ਕਮੇਟੀ ਵਾਲੇ ਕਰਦੇ ਆ, ਪਰ ਇਸ ਏਰੀਏ ਨੂੰ ਕੋਈ ਸਾਫ਼ ਨਹੀਂ ਕਰਦਾ। ਸੋ ਇਸ ਕਰਕੇ ਸਾਰਿਆਂ ਨੇ ਰਲ ਕੇ ਜਿਹੜੀ ਹੈ ਮਾਈ ਗੋਦੜੀ ਸਾਹਿਬ ਦੀ ਪੰਚਾਇਤ ਨੇ ਨਾਲ ਰਲ ਕੇ ਅੱਜ ਇਹ ਉਪਰਾਲਾ ਕੀਤਾ ਤੇ ਅੱਜ ਸਾਰੇ ਦੀ ਸਾਰੀ ਸੜਕ ਦੇ ਉੱਤੇ ਸਫਾਈ ਜਿਹੜੀ ਦੋ ਦਿਨਾਂ 'ਚ ਭਾਵੇਂ ਜਿੰਨੀ ਮਰਜ਼ੀ ਸਫਾਈ ਰੱਖੀਏ, ਫਿਰ ਵੀ ਕੋਈ ਕਾਗਜ਼ ਪੱਤਰ ਲੰਗਰ ਬਾਬਾ ਜੀ ਦੀ ਕਿਰਪਾ ਨਾਲ ਇੰਨੇ ਲੱਗਦੇ ਆ, ਕੋਈ ਉਹ ਖਾ ਕੇ ਜਿਹੜਾ ਹੈਗਾ ਉਹ ਡੂੰਘੇ ਵਗੈਰਾ ਸੁੱਟ ਜਾਂਦੇ ਆ। ਸੋ ਉਹਨੂੰ ਅੱਜ ਸਾਰੇ ਦਾ ਸਾਰਾ ਸਾਫ਼ ਸਫਾਈ ਕੀਤੀ ਹੈ। ਸੋ ਇਹਦੇ ਲਈ ਮੈਂ ਸਾਰੇ ਯੂਥ ਟੀਮ ਦਾ ਧੰਨਵਾਦ ਕਰਦਾ, ਨਗਰ ਪੰਚਾਇਤ ਦਾ ਧੰਨਵਾਦ ਕਰਦਾ ਔਰ ਜਿੰਨੇ ਵੀ ਅਹੁਦੇਦਾਰ ਹੋਰ ਪਹੁੰਚੇ ਆ, ਐਮਸੀ ਸਾਹਿਬ ਪਹੁੰਚੇ ਆ, ਜ਼ਿਲ੍ਹਾ ਪ੍ਰਧਾਨ ਪਹੁੰਚੇ ਆ, ਸਾਰਿਆਂ ਨੂੰ ਮੈਂ ਵਧਾਈ ਦਿੰਦਾ ਔਰ ਬਾਬਾ ਜੀ ਅੱਗੇ ਅਰਦਾਸ ਕਰਦਾ ਕਿ ਉਹ ਸਾਡੇ ਸਿਰ ਤੇ ਇਸੇ ਤਰ੍ਹਾਂ ਮਿਹਰ ਭਰਿਆ ਹੱਥ ਰੱਖਣ ਔਰ ਅਸੀਂ ਉਹਦੀ ਕਿਰਪਾ ਨਾਲ ਸੇਵਾ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਸਫਾਈ ਦੇ ਦੌਰਾਨ ਕੋਈ ਕੀਮਤੀ ਸਮਾਨ ਵਗੈਰਾ ਵੀ ਮਿਲਿਆ?
ਪਤਾ ਨਹੀਂ, ਸ਼ਾਇਦ ਇੱਕ ਚਾਬੀ ਤਾਂ ਮੇਰੇ ਕੋਲ, ਆਧਾਰ ਕਾਰਡ, ਪੈਨ ਕਾਰਡ ਜੋ ਵੀ ਮਿਲਿਆ ਉਹ ਅਸੀਂ ਨਾ ਜਿਹੜਾ ਉਹ ਪਾ ਦਿਆਂਗੇ ਫੇਸਬੁੱਕ ਤੇ, ਜਾਂ ਜਿਹਦੇ ਤੇ ਐਡਰੈਸ ਹੋਊਗਾ ਪ੍ਰੋਪਰ ਉਹਨੂੰ ਬਾਏ ਡਾਕ ਵੀ ਭੇਜ ਦਿਆਂਗੇ। ਚਾਬੀਆਂ ਵੀ ਮਿਲੀਆਂ, ਉਹ ਚਾਬੀਆਂ ਵੀ ਅਸੀਂ ਪਾ ਦਿਆਂਗੇ, ਜਿਹਦੀ ਚਾਬੀ ਹੋਈ ਕਿਸੇ ਮੋਟਰਸਾਈਕਲ ਦੀ ਜਾਂ ਕਾਰ ਦੀ ਹੈ, ਉਹ ਵੀ ਜਿਹੜਾ
ਸਰ, ਲੱਗਦਾ ਕੋਈ ਹੋਰ ਵੀ ਸਮਾਨ ਕੋਈ ਮਿਲਣ ਦਾ ਆਸ ਹੋਵੇ?
ਦੇਖੋ, ਐਡੇ ਵੱਡੇ ਮੇਲੇ 'ਚ ਜਿੰਨੇ ਸੰਤ ਰੂਪ ਰੂਹਾਂ ਆਈਆਂ, ਉੱਥੇ ਕਈ ਬੰਦੇ ਚੋਰ ਉਚੱਕੇ ਵੀ ਆਉਂਦੇ ਆ, ਪਰਸ ਵੀ ਨਿਕਲੇ ਆ, ਲੋਕਾਂ ਦੇ ਮੋਬਾਈਲ ਵੀ ਚੋਰੀ ਹੋ ਗਏ ਆ। ਪਹਿਲਾਂ ਵੀ ਹਰ ਵਾਰ ਅਸੀਂ ਜਿਹੜੇ ਲੋਕਲ ਬੰਦੇ ਉਹਨਾਂ ਨੂੰ ਤਾਂ ਪਤਾ ਹੁੰਦਾ, ਉਹ ਆਪਦਾ ਜਿਹੜਾ ਮੋਬਾਈਲ ਪਰਸ ਵਗੈਰਾ ਲੈ ਕੇ ਨਹੀਂ ਆਉਂਦੇ, ਪਰ ਜਿਹੜੇ ਬਾਹਰੋਂ ਸ਼ਰਧਾਲੂ ਆਉਂਦੇ ਆ, ਕਈ ਵਾਰੀ ਉਹਨਾਂ ਦੀਆਂ ਜੇਬ ਕੱਟੀਆਂ ਜਾਂਦੀਆਂ। ਤਾਂ ਉਹ ਅਸੀਂ ਕੋਸ਼ਿਸ਼ ਕਰਾਂਗੇ ਹੋਰ ਵੀ ਜਿੱਥੇ ਸਰਚ ਕਰਾਂਗੇ, ਜਿਹੜਾ ਕੋਈ ਸਾਨੂੰ ਸਮਾਨ ਮਿਲਦਾ ਉਹਨਾਂ, ਕਿਉਂਕਿ ਕਾਗਜ਼ ਹੈ, ਜਿਹੜੇ ਤੁਹਾਡਾ ਆਧਾਰ ਕਾਰਡ, ਪੈਨ ਕਾਰਡ ਤੇ ਹੋਰ ਤੁਹਾਡੇ ATM card, ਉਹ ਬਹੁਤ ਜ਼ਰੂਰੀ ਹੁੰਦੇ ਆ। ਕਈ ਵਾਰ ਕੋਈ ਹੋਰ ਵੀ ਕਾਗਜ਼ ਵਿੱਚ ਹੁੰਦੇ ਆ। ਸੋ ਇਸ ਵਾਸਤੇ ਅਸੀਂ ਸਾਰੀ ਸੰਗਤ ਹੈ ਜਿਹੜੀ ਕੋਸ਼ਿਸ਼ ਕਰ ਰਹੀ, ਜਿਹੜੀ ਕੋਈ ਚੀਜ਼ ਮਿਲਦੀ ਹੈ ਉਹਨੂੰ ਇਕੱਠਾ ਕਰਕੇ ਜਿਹਦੇ ਤੇ ਕੋਈ ਐਡਰੈਸ ਆ ਉਹ ਐਡਰੈਸ ਪਾ ਦਾਂਗੇ, ਨਹੀਂ ਫਿਰ ਅਸੀਂ ਫੇਸਬੁੱਕ ਤੇ ਪਾ ਦਾਂਗੇ।